ਪੰਜਾਬ ਦੇ ਅੰਦਰ ਆਏ ਦਿਨ ਹੀ ਸੜਕੀ ਹਾਦਸੇ ਹੋਣ ਦੀਆਂ ਖਬਰਾਂ ਸਾਨੂੰ ਮਿਲਦੀਆਂ ਹੀ ਰਹਿੰਦੀਆਂ ਨੇ, ਜਿਹਦੇ 'ਚ ਬੜੇ ਲੋਕ ਜ਼ਖਮੀ ਹੋ ਜਾਂਦੇ ਆ, ਬੜੇ ਲੋਕ ਆਪਣੀਆਂ ਜਾਨਾਂ ਤੱਕ ਗੁਆ ਲੈਂਦੇ ਆ। ਤੇ ਕਈ ਵਾਰ ਦੇ ਜਿਹੜੇ ਹਾਦਸੇ ਹੁੰਦੇ ਆ, ਉਹਨਾਂ ਦੇ ਕਾਰਨ ਕੁਝ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਜਾਂ ਉਹਨਾਂ ਦੇ ਬਾਰੇ ਸੁਣ ਕੇ ਆਮ ਬੰਦੇ ਦਾ ਪਾਰਾ ਵੀ ਉੱਪਰ ਨੂੰ ਚੜ ਜਾਂਦਾ। ਖਬਰ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਦੀ, ਜਿੱਥੇ ਰੋਡ ਦੇ ਉੱਤੇ ਪਾਣੀ ਦੇ ਕਰਕੇ ਨਵੇਂ ਹਾਈਵੇ ਦੇ ਉੱਤੇ ਸੀਵਰੇਜ ਵਿਭਾਗ ਦੀ ਗਲਤੀ ਦੇ ਚੱਲਦੇ ਇੱਕ ਵੱਡਾ ਖੱਡਾ ਬਣ ਗਿਆ, ਜਿਸ ਖੱਡੇ ਨੇ ਬੜੇ ਲੋਕਾਂ ਨੂੰ ਆਪਣੇ ਅੰਦਰ ਸਮਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਇਹ ਜਿਹੜਾ ਖੱਡਾ ਬਣਿਆ, ਇਹਦਾ ਦੋਸ਼ ਸੀਵਰੇਜ ਵਿਭਾਗ ਦੀ ਗਲਤੀ ਤੇ ਮੜਿਆ ਜਾ ਰਿਹਾ ਤੇ ਦੂਸਰੇ ਦੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ 15 ਦਿਨ ਬੀਤ ਜਾਣ ਦੇ ਬਾਵਜੂਦ ਵੀ ਵਿਭਾਗ ਦੇ ਵੱਲੋਂ ਇਸ ਖੱਡੇ ਨੂੰ ਭਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਹੈ, ਜਿਸ ਦੇ ਕਰਕੇ ਇਸ ਖੱਡੇ ਕਾਰਨ ਹੀ 3 ਤੋਂ ਲੈ ਕੇ 4 ਗੰਭੀਰ ਹਾਦਸੇ ਹੋ ਚੁੱਕੇ ਹੈ। ਬੀਤੀ ਰਾਤ ਇੱਕ ਗੰਭੀਰ ਹਾਦਸਾ ਹੋਇਆ, ਜਦੋਂ ਇੱਕ ਮੋਟਰਸਾਈਕਲ ਤੇ ਜਾਂਦੇ ਦੋ ਵਿਅਕਤੀ ਇਸ ਖੱਡੇ ਦੇ ਵਿੱਚ ਜਾ ਡਿੱਗੇ ਤੇ ਉਸ ਤੋਂ ਬਾਅਦ ਦੇ ਵਿੱਚ ਹੈਰਾਨੀ ਉਸ ਵੇਲੇ ਹੋਈ ਜਦੋਂ ਉਹਨਾਂ ਦੇ ਵਿੱਚੋਂ ਸਿਰਫ ਇੱਕੋ ਵਿਅਕਤੀ ਨੂੰ ਲੱਭ ਕੇ ਬਾਹਰ ਕੱਢ ਲਿਆ ਗਿਆ, ਜਦਕਿ ਦੂਸਰੇ ਵਿਅਕਤੀ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ ਕਿ ਪਾਣੀ ਨੇ ਉਸ ਨੂੰ ਕਿਸ ਪਾਸੇ ਵੱਲ ਨੂੰ ਵਹਾ ਲਿਆ ਏ। ਤੇ ਇਹ ਘਟਨਾ ਵਾਪਰਨ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਇਸ ਪੂਰੇ ਰੋਡ ਦੇ ਉੱਤੇ ਜਾਮ ਕਰ ਦਿੱਤਾ ਗਿਆ ਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਦੇ ਦਈਏ ਕਿ ਜਿਹੜੇ ਨੌਜਵਾਨ ਵਿਅਕਤੀ ਮੋਟਰਸਾਈਕਲ ਤੇ ਆ ਰਹੇ ਸੀ, ਇਹ ਜਲਾਲਾਬਾਦ ਸਾਈਡ ਤੋਂ ਆ ਰਹੇ ਸੀ ਤੇ ਸ਼੍ਰੀ ਮੁਕਤਸਰ ਸਾਹਿਬ ਵੱਲ ਨੂੰ ਜਾ ਰਹੇ ਸੀ ਤੇ ਅਚਾਨਕ ਸਾਹਮਣੇ ਇਹ ਖੱਡਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ ਤੇ ਇਸ ਦੇ ਵਿੱਚ ਡਿੱਗ ਗਏ, ਜਿਹਦੇ 'ਚ ਇੱਕ ਵਿਅਕਤੀ ਨੂੰ ਤੇ ਮੌਕੇ ਤੇ ਜਿਹੜਾ ਬਾਹਰ ਕੱਢ ਲਿਆ ਗਿਆ ਸੀ, ਪਰ ਇੱਕ ਵਿਅਕਤੀ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਤੇ ਪ੍ਰਸ਼ਾਸਨ ਦੇ ਉੱਤੇ ਸਥਾਨਕ ਲੋਕਾਂ ਨੇ ਦੋਸ਼ ਲਾਏ ਨੇ ਕਿ 15 ਦਿਨਾਂ ਦੇ ਵਿੱਚ ਵਿੱਚ ਲਗਭਗ 4 ਘਟਨਾਵਾਂ ਹੋਈਆਂ, ਪਰ ਬਾਵਜੂਦ ਇਸ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਸੀਵਰੇਜ ਵਿਭਾਗ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਤਾਂ ਜੋ ਇਸ ਟੋਏ ਨੂੰ ਭਰ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ। ਨਾਲ ਹੀ ਪਿੰਡ ਦੇ ਜਿਹੜੇ ਲੋਕ ਨੇ, ਜਿਹੜੇ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਤੇ ਦੂਜੇ ਪਾਸੇ ਵਿਭਾਗ ਦੇ ਵੱਲੋਂ ਕਿਸ ਤਰੀਕੇ ਦੀ ਸਫਾਈ ਦਿੱਤੀ ਜਾ ਰਹੀ ਹੈ, ਤੁਹਾਨੂੰ ਉਹ ਸੁਣਾਉਣਾ ਬੜਾ ਜ਼ਰੂਰੀ ਹੈ।
ਇਹ ਖੱਟ ਅੱਜ ਜੀ ਮੀਂਹ ਪਏ ਨੂੰ 10 ਤੋਂ 15 ਦਿਨ ਹੋ ਗਏ ਆ, ਰੋਡ ਬੈਠ ਗਿਆ ਸਾਰਾ। ਆ ਵੇਖ ਲਓ, ਸਾਰਾ ਮੋਟਰਸਾਈਕਲ ਵਿੱਚ ਡਿੱਗਿਆ ਪਿਆ, ਬੰਦਾ ਲਾਪਤਾ। ਇਸ ਤੋਂ ਪਹਿਲਾਂ ਇੱਕ ਗੱਡੀ ਡਿੱਗੀ ਇੱਥੇ, ਉਸ ਤੋਂ ਬਾਅਦ ਪਰਸੋਂ ਮੋਟਰਸਾਈਕਲ ਡਿੱਗਿਆ, ਇੱਕ ਰਾਤ ਡਿੱਗਿਆ ਤੇ ਪ੍ਰਸ਼ਾਸਨ ਕੋਈ ਇੱਥੇ ਕਾਰਵਾਈ ਨਹੀਂ ਕੀਤੀ ਗਈ। ਇੱਕ ਦਿਨ ਬਸ ਮਾੜਾ ਜਿਹਾ ਆਏ, ਵੇਖ ਕੇ ਮੁੜ ਗਏ। ਤੇ ਸਾਡੇ ਇੱਕ ਭਰਾ ਇੱਥੋਂ ਹੈਗਾ ਢਾਣੀਆਂ ਤੋਂ, ਉਹਨੇ ਵੀਡੀਓ ਵੀ ਇਹਨਾਂ ਨੂੰ ਬਣਾ ਕੇ ਪਾਈਆਂ ਮਹਿਕਮੇ ਨੂੰ ਤੇ ਉਹ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ। ਹੁਣ ਤੁਸੀਂ ਦੱਸੋ ਵੀ ਇਹ ਰੋਡ ਨੂੰ ਕੌਣ ਰਿਟਨ ਦੇ ਵਿੱਚ ਲਿਖ ਕੇ ਦੇ ਸਕਦਾ, ਜਦੋਂ ਪ੍ਰਸ਼ਾਸਨ ਆਪਦੀਆਂ ਅੱਖਾਂ ਨਾਲ ਇੱਥੇ ਆ ਕੇ ਵੇਖ ਕੇ ਵਾਪਸ ਮੁੜ ਗਿਆ ਤੇ ਫਿਰ ਵੀ ਕਹਿੰਦੇ ਰਿਟਨ ਦੇ ਵਿੱਚ ਲਿਖ ਕੇ ਦਿਓ ਤੇ ਫਿਰ ਇਹ ਰੋਡ ਬਣਾਵਾਂਗੇ। ਹੁਣ ਜਿਹੜੇ ਆ ਮੋਟਰਸਾਈਕਲ ਡਿੱਗਿਆ, ਇਹ ਬੰਦੇ ਦਾ ਕੋਈ ਪਤਾ ਨਹੀਂਗਾ, ਲਾਪਤਾ। ਨੰਬਰ ਮੋਟਰਸਾਈਕਲ ਦਾ ਵਿਖਾ ਦਿਆ ਜੇ, ਬੰਦਾ ਨਹੀਂ ਮਿਲਿਆਗਾ। ਪਹਿਲਾਂ ਪਰਸੋਂ ਵੀ ਨੁਕਸਾਨ ਹੋਇਆ, ਇੱਕ ਦਿਨ ਇੱਥੇ ਗੱਡੀ ਡਿੱਗੀ ਆ।
ਐਕਸੀਡੈਂਟ ਦਾ ਚੌਥਾ ਐਕਸੀਡੈਂਟ ਹੋ ਗਿਆ ਜੀ 15 ਦਿਨਾਂ 'ਚ ਇਸ ਜਗ੍ਹਾ। 15 ਦਿਨ ਹੋ ਗਏ ਜੀ।
ਤੇ ਇਹਦਾ ਕਾਰਨ ਕੀ ਰਿਹਾ? ਇਹ ਨਵਾਂ ਬਣਿਆ ਸੀ ਹਾਈਵੇ ਤੇ ਕੀ ਕਾਰਨ ਰਿਹਾ ਕਿ ਸਾਰਾ
ਹਾਈਵੇ ਬਣਿਆ, ਕੋਈ ਕਮੀਆਂ ਸੀਵਰੇਜ ਮਹਿਕਮੇ ਦੀਆਂ ਕਮੀਆਂ ਜੀ, ਸੀਵਰੇਜ ਮਹਿਕਮੇ ਦੀਆਂ ਕਮੀਆਂ ਤਾਂ ਹੀ ਰੋਡ ਬੈਠਾ। ਇਸ ਤੋਂ ਤੁਸੀਂ ਸਿਰਫ 10 ਮੀਟਰ ਅੱਗੇ ਜਾਓ ਤੇ ਉੱਪਰੋਂ ਰੋਡ ਸਾਫ਼ ਆ ਤੇ ਥੱਲੇ ਉਹਦੇ ਪੂਰੀ ਸੁਰੰਗ ਬਣੀ ਆ। ਅਸੀਂ ਤਾਂ ਇਹ ਰੋਡ ਨੂੰ ਕਵਾਂਗੇ ਸੁਰੰਗ ਵਾਲਾ ਰੋਡ ਹੀ ਕਵਾਂਗੇ ਵੀ ਮੁਕਤਸਰ ਤੋਂ ਲੈ ਕੇ ਥਾਂ ਥਾਂ ਤੋਂ ਖੋਲ ਪਏ ਆ। ਸੁਰੰਗੀ ਮੁਕਤਸਰ ਤੋਂ ਸ਼ੁਰੂ ਹੋ ਕੇ 8 ਕਿਲੋਮੀਟਰ ਤੱਕ ਜਾਂਦੀ ਲੰਬੀ।
ਹੁਣ ਧਰਨਾ ਲਾਇਆ ਸੀਗਾ ਤੇ ਕੋਈ ਆਇਆ ਅਧਿਕਾਰੀ?
ਨਹੀਂ, ਹਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ। ਅੱਜ ਤੋਂ 10 ਦਿਨ ਪਹਿਲਾਂ ਵੀ ਵੀਡੀਓ ਸਾਡੇ ਕੋਲੇ ਪਿਆ, ਵਿਦ ਪ੍ਰੂਫ ਪਿਆ ਵੀ ਅਸੀਂ ਮਹਿਕਮੇ ਨੂੰ ਵੀਡੀਓ ਪਾਈਆਂ ਵੀ ਇਹਦਾ ਕੋਈ ਹੱਲ ਕੀਤਾ ਹੋਵੇ। ਉਦੋਂ ਬਹੁਤ ਛੋਟਾ ਸੀਗਾ ਤੇ ਅੱਜ ਤੁਸੀਂ ਵੇਖ ਲਓ ਵੀ ਇਹ ਕਿੱਡਾ ਖੁੱਲ੍ਹਾ ਹੋ ਗਿਆ। ਤੇ ਹਾਦਸਿਆਂ ਦਾ ਸ਼ਾਇਦ ਪ੍ਰਸ਼ਾਸਨ ਕੋਈ ਵੱਡਾ ਹਾਦਸਾ ਤਾਂ ਵੱਡਾ ਹੋ ਹੀ ਗਿਆ ਜਦੋਂ ਬੰਦਾ ਨਹੀਂ ਲੱਭਦਾ ਪਿਆ, ਸ਼ਾਇਦ ਇਸ ਤੋਂ ਵੀ ਕੋਈ ਵੱਡਾ।
ਕਿੱਥੋਂ ਦਾ ਇਹ ਕੋਈ ਪਤਾ ਲੱਗਿਆ ਬੰਦਾ ਕਿੱਥੋਂ ਦਾ ਸੀਗਾ?
ਨਹੀਂ, ਕੋਈ ਪਤਾ ਨਹੀਂ ਲੱਗਾ ਜੀ,
ਕੋਈ ਹੁਣ ਤੱਕ ਆਇਆ ਵੀ ਨਹੀਂ ਇਹਦੇ ਪਰਿਵਾਰਕ ਮੈਂਬਰ ਤਾਂ ਕੋਈ?
ਨਾ ਕੋਈ ਨਹੀਂ ਆਇਆ ਜੀ। ਪਤਾ ਨਹੀਂ ਬੰਦਾ ਬਚਿਆ ਕੁਛ ਹੋ ਸਕਦਾ ਪਾਈਪ ਦੇ ਵਿੱਚ ਥੱਲੇ ਲੰਘ ਗਿਆ ਹੋਵੇ ਬੰਦਾ ਕੋਈ, ਜਿਵੇਂ ਖੁੱਲ੍ਹਾ ਪਿਆ ਸਾਰਾ।
ਇਹ ਰਾਤ ਦਾ ਕਿ ਕਦੋਂ ਦਾ ਇਹ?
ਇਹ ਰਾਤ ਦਾ ਹਾਦਸਾ ਆ, ਨਹੀਂ ਆਇਆ ਨਹੀਂ ਪਤਾ ਜੀ।
ਕਿੰਨੇ ਕੁ ਵਜੇ ਦਾ ਕੋਈ ਪਤਾ ਲੱਗਿਆ? ਅੱਛਾ, ਤੇ ਕੀ ਮੰਗ ਕੀ ਕਰਦੇ ਹੋ?
ਹਾਂ, ਅਸੀਂ ਤਾਂ ਸਵੇਰੇ ਵੇਖਿਆ। ਮੰਗ ਤਾਂ ਇਹੀ ਕਰਦੇ ਜੀ ਪ੍ਰਸ਼ਾਸਨ ਇੱਥੇ ਆਵੇ, ਕੋਈ ਕਾਰਵਾਈ ਕਰੇ। ਰੋਡ ਬੰਦ ਪਿਆ ਤੇ ਇਹਨੂੰ ਤੇ ਜਿਹੜਾ ਸੀਵਰੇਜ ਦੀ ਸਫਾਈ ਕੀਤੀ ਜਾਵੇ, ਇਹਨੂੰ ਸਹੀ ਕਰਨ ਆ ਕੇ, ਤੇ ਜਾਂ ਫਿਰ ਕੋਈ ਹਾਦਸਾ ਉਡੀਕ ਲੈਣ। ਤੇ ਸਰਦਾਰ ਕਾਕਾ ਸਿੰਘ ਐਮਐਲਏ ਬਰਾੜ ਜਿਹੜਾ ਸਾਡਾ ਹੈਗਾ, ਕਾਕਾ ਸਿੰਘ ਬਰਾੜ ਐਮਐਲਏ ਆ ਮੌਜੂਦਾ, ਉਹਨਾਂ ਦੇ ਪਿੰਡ ਨੂੰ ਜਾਣ ਵਾਲਾ ਮੇਨ ਰੋਡ ਆ ਜੀ ਇਹ।
ਇੱਥੇ ਜਨਾਬ, ਇੱਥੇ ਨਾ ਸੀਵਰ ਲਾਈਨ ਦੀ ਲੀਕ ਹੋ ਗਈ ਸੀਗੀ। ਆਹ ਪਾਈਪ ਜਿਵੇਂ ਗਲ ਗਈ ਸੀ ਉੱਥੋਂ। ਗਲਣ ਕਰਕੇ ਕੀ ਸੀਗਾ ਵੀ ਪਾਣੀ ਖੁਰਨ ਲੱਗ ਗਿਆ ਸੀਗਾ, ਮਿੱਟੀ ਖੁਰਦੀ ਪਈ ਸੀਗੀ, ਸੜਕ ਤੋਂ ਮਿੱਟੀ ਨਿਕਲੀ ਜਾਂਦੀ ਸੀਗੀ। ਉਹਦੇ ਵਾਸਤੇ ਅਸੀਂ ਕੀ ਕੀਤਾ ਸੀਗਾ, ਜੀਸੀਬੀ ਮੰਗਾ ਕੇ ਸੜਕ ਜਿੰਨੀ ਖੁਰੀ ਸੀਗੀ ਉਹਨੂੰ ਥੱਲੇ ਬਿਠਾਤਾ ਤੇ ਇੱਕ ਓਪਨ ਚੈਨਲ ਬਣਾਤਾ ਵੀ ਆਪਣਾ ਸੀਵਰ ਦਾ ਪਾਣੀ ਚੱਲਦਾ, ਕਿਉਂਕਿ ਬਰਸਾਤ ਦਾ ਸੀਜ਼ਨ ਹੈ, ਐਸਟੀਪੀ ਬੰਦ ਕਰਨਾ ਬਹੁਤ ਮਤਲਬ ਰਿਸਕੀ ਕੰਮ ਹੈ, ਆਪਾਂ ਐਸਟੀਪੀ ਚਲਾਉਣਾ ਪੈਂਦਾ। ਓਪਨ ਚਲਾਤਾ ਸੀਗਾ, ਬੈਰੀਕੇਡਿੰਗ ਕਰਤੀ ਸੀਗੀ, ਠੀਕ ਹੈ। ਜਿਹਦੇ ਪਾਈਪ ਦਾ ਅਸੀਂ ਕੰਮ, ਪਾਈਪ ਮੰਗਾ ਲਈ ਸੀਗੀ, ਪਾਈਪ ਦਾ ਕੰਮ ਥੋੜ੍ਹੇ ਜਿਵੇਂ 10 ਦਿਨ ਪਹਿਲਾਂ ਲੋਟ ਹੋਇਆ, 10 ਦਿਨ ਪਹਿਲਾਂ ਆਪਾਂ ਕਿਹਾ ਸੀਗਾ ਹੁਣ ਠੇਕੇਦਾਰ ਨੂੰ ਤੇ ਉਹ ਆਪਾਂ ਕੰਮ ਸ਼ੁਰੂ ਕਰਾ ਦੇਣਾ ਸੀਗਾ। ਅਸੀਂ ਬੈਰੀਕੇਡ ਇਸੇ ਵਾਸਤੇ ਕੀਤੀ ਸੀ ਵੀ ਰਾਤ ਨੂੰ ਜਿਹੜੀ ਕਲਰ ਪਲੇਟ ਲਾਈਟਾਂ ਹੁੰਦੀ, ਜਿਹੜੀ ਟੇਪ ਹੁੰਦੀ ਰੈੱਡ ਲਾਈਟ ਵਾਲੀ, ਉਹ ਵੀ ਲਾਈ ਹੋਈ ਸੀ ਬੈਰੀਕੇਡ ਤੇ ਵੀ ਤਾਂ ਕੋਈ ਇੰਸੀਡੈਂਟ ਨਾ ਹੋਵੇ। ਸਰ ਦੋਵੇਂ ਪਾਸੇ
ਪਰ ਲੋਕ ਕਹਿੰਦੇ ਵੀ ਕੋਈ ਵੀ ਇੱਥੇ ਨਹੀਂ ਸੀਗਾ, ਵੀ ਜੇਕਰ ਬੈਰੀਕੇਡ ਲਾਇਆ ਹੁੰਦਾ ਵੀ ਉਹ ਨਾਲ ਲੰਘਦੇ ਮੋਟਰਸਾਈਕਲ ਵਾਲੇ, ਕਾਰਾਂ ਤੱਕ ਇੱਥੋਂ ਲੰਘੀਆਂ, ਕਾਰਾਂ ਡਿੱਗੀਆਂ, ਕਹਿੰਦੇ ਕੋਈ ਬੈਰੀਕੇਡ ਨਹੀਂ ਲੱਗੀ ਹੋਈ ਸੀ ਜਿਸ ਦੇ ਕਾਰਨ ਇਹ ਹਾਦਸਾ ਹੋਇਆ।
ਹਾਂਜੀ ਬੈਰੀਕੇਡ ਜਨਾਬ ਤੁਸੀਂ ਆਪ ਵੇਖ ਸਕਦੇ ਹੋ, ਬੈਰੀਕੇਡ ਟੁੱਟਿਆ ਵੀ ਪਿਆ, ਮਤਲਬ ਇਹਦਾ ਮਤਲਬ ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਦੇ ਵਿੱਚ ਵੱਜ ਕੇ ਫੇਰ
ਨਹੀਂ, ਬੈਰੀਕੇਡ ਲੱਗੇ ਸੀਗੇ ਜੀ, ਬੈਰੀਕੇਡ ਲੱਗੇ ਨੂੰ 8 ਦਿਨ ਹੋ ਗਏ ਆ।
ਪਰ ਇੰਨਾ ਇਹਦਾ ਹੱਲ ਕਿਉਂ ਨਹੀਂ ਕਰਾਇਆ ਗਿਆ ਵੀ 15 ਦਿਨ ਹੋ ਗਏ, ਕਹਿੰਦਾ
ਹੋਇਆ ਜੀ।
ਬੈਰੀਕੇਡ ਲੱਗੇ ਸੀ ਪਰ 8 ਦਿਨ ਹੋ ਗਏ ਆ।
ਅਧਿਕਾਰੀ ਨਹੀਂ ਕੋਈ ਪਹੁੰਚਿਆ ਨਹੀਂ ਗਾ।
ਜਨਾਬ ਪਿੱਛੇ ਜਿਹੜਾ ਨਾ ਬਰਸਾਤਾਂ ਕਰਕੇ ਪਿੱਛੇ ਆਪਣੇ ਤੁਹਾਨੂੰ ਪਤਾ ਪਾਣੀ ਭਰਿਆ ਪਿਆ ਸੀ, ਐਸਟੀਪੀ ਲੱਗਦਾ ਚਲਾਉਣਾ ਪੈ ਰਿਹਾ ਸੀ ਸਾਨੂੰ।
ਕਦੋਂ ਤੱਕ ਸਹੀ ਹੋ ਜਾਊਗਾ ਹੁਣ ਇਹ?
ਜਨਾਬ ਆਹ ਤਾਂ ਰਿਪੇਅਰ ਕਰ, ਜਿਵੇਂ ਅਗਲੀ ਲੀਕੇਜ ਵੀ ਹੋ ਗਈ ਇੱਕ ਦਿਨ, ਜਿਵੇਂ ਸਾਨੂੰ ਕੱਲ੍ਹ ਨੌਲੇਜ ਆਇਆ ਅਗਲੀ ਲੀਕੇਜ ਗਿਆ, ਉਹ ਵੀ ਚੱਕਰ ਮੈਂ ਹੁਣ ਕੀ ਪਤਾ, ਲੱਗਦਾ ਐਵੇਂ ਆ ਵੀ ਜਿਹੜਾ ਉੱਥੋਂ ਐਸਟੀਪੀ ਤੋਂ ਲੈ ਕੇ ਜਿਹੜੀ ਅਗਲੀ ਪਾਈਪ ਆ ਨਾ ਸਾਰੀ ਖੁੱਲੀ ਜਾਂਦੀ ਹੈ।
ਲੱਗਦਾ ਕਿ ਪਹਿਲਾਂ ਆ ਜਾਂਦੇ ਕਿ ਇਹ ਹਾਦਸੇ ਨਾ ਹੁੰਦੇ।
ਜਨਾਬ ਅਸੀਂ ਤਾਂ ਦੇਖੋ ਬੈਰੀਕੇਟਿੰਗ, ਜੇ ਅਸੀਂ ਬੈਰੀਕੇਟਿੰਗ ਨਾ ਕੀਤੀ ਹੁੰਦੀ ਫਿਰ ਤਾਂ ਅਸੀਂ ਮੰਨਦੇ ਵੀ ਹਾਂ ਅਸੀਂ ਖੁੱਲ੍ਹਾ ਛੱਡਤਾ ਖੱਡਾ ਜੀ।
ਹੁਣ ਇਹਦੇ 'ਚ ਮੰਨ ਕੇ ਮੋਟਰਸਾਈਕਲ ਵਾਲੇ ਸ਼ਾਇਦ ਪਤਾ ਨਹੀਂ ਬਚਿਆ ਕਿ ਨਹੀਂ।
ਜਿਹੜਾ ਦੇਖੋ ਜੇ ਕੋਈ ਕੰਮ ਚੱਲਦਾ ਆਪਣਾ, ਭਾਵੇਂ ਮਹੀਨੇ ਦਾ ਕੰਮ ਭਾਵੇਂ ਡੇਢ ਮਹੀਨੇ ਦਾ ਕੰਮ ਹੋਇਆ, ਆਪਾਂ ਬੈਰੀਕੇਟਿੰਗ ਕਰਦੇ ਹਾਂ ਪਹਿਲਾਂ ਜੀ। ਸਾਡੇ ਕੋਲ ਬੈਰੀਕੇਟਿੰਗ ਕੀਤੀ ਹੋਈ ਸੀ, ਉਹ ਬੈਰੀਕੇਡ ਦੇ ਵੈਸੇ ਲਿਖਿਆ ਵੀ ਹੋਇਆ ਵੀ ਅੱਗੇ ਜਲ ਸਪਲਾਈ ਦਾ ਕੰਮ ਚਾਲੂ ਹੈ ਜੀ।
ਹੁਣ ਕਿੰਨਾ ਟਾਈਮ 'ਚ ਸਹੀ ਹੋਊਗਾ ਇਹ? ਹੁਣ ਕਿੰਨਾ ਚਿਰ ਸਹੀ ਹੋਊਗਾ ਜੀ, ਕਿੰਨੇ ਟਾਈਮ 'ਚ?
ਹਾਂਜੀ, ਆਹ ਤਾਂ ਇੱਕ ਵਾਰ ਜਿਵੇਂ ਕਾਰ ਕਢਾ ਕੇ ਜੀ ਇੱਕ ਵਾਰ ਓਪਨ ਚਲਾ ਦੇਂਗਾ ਅੱਜ ਤਾਂ ਜੀ, ਕਿਉਂਕਿ ਦਿਨੇ ਕੰਮ ਕਰਨਾ ਤੇ ਐਸਟੀਪੀ ਬੰਦ ਕਰਾਂਗੇ, ਪਿੱਛੇ ਏਰੀਆ ਭਰ ਜਾਊਗਾ ਜੀ।
ਦਿਨੇ ਪੋਸੀਬਲ ਨਹੀਂ ਹੋਣਾ, ਰਾਤ ਨੂੰ ਆਹ ਚਲਾ ਦਾਂਗੇ। ਹੁਣ ਅਗਲੇ ਖੱਡੇ ਦਾ ਵੀ ਵੇਖਦੇ ਹਾਂ ਜਿਸ ਮਿੰਟ ਕਰਕੇ ਵੀ ਕਿੰਨਾ ਡੈਮੇਜ ਹੋਇਆ, ਕਿੰਨੀ ਪਾਈਪ ਡੈਮੇਜ ਹੋਈ ਉੱਥੋਂ।
ਸਰ, ਇਸ ਤੋਂ ਅੱਗੇ 15-20 ਫੁੱਟ ਤੇ ਇੱਕ ਹੋਰ ਹੋਲ ਹੈ।
ਹਾਂਜੀ,
ਹੋਲ ਉਹ ਛੋਟਾ ਹੈ, ਪਰ ਉਸ ਦੇ ਥੱਲੇ 15-20 ਫੁੱਟ ਸੜਕ ਥੱਲੋਂ ਖਾਲੀ ਹੋ ਚੁੱਕੀ।
ਉਹੀ ਮੈਂ ਕਿਹਾ ਹਾਂ, ਉਹਦੇ ਨਾਲ
ਕੀ ਪ੍ਰਸ਼ਾਸਨ ਹਲੇ ਉਡੀਕਦਾ ਪਿਆ ਵੀ ਕੋਈ ਉਹਦੇ ਤੇ ਘਟਨਾ ਹੋਵੇ ਤਾਂ ਅਸੀਂ ਕਾਰਵਾਈ?
ਉਹੀ ਤੁਹਾਨੂੰ ਕਹਿ ਰਿਹਾ, ਦੇਖੋ ਜੀ, ਸਾਨੂੰ ਕੱਲ੍ਹ ਹੀ ਉਹਦੀ ਨੌਲੇਜ ਮਿਲੀ ਸੀਗੀ, ਸਾਨੂੰ ਕੋਲ ਇਹਦੀ ਨੌਲੇਜ ਸੀਗੀ, ਕੱਲ੍ਹ ਸਾਨੂੰ ਨੌਲੇਜ ਮਿਲੀ ਸੀਗੀ, ਰਾਤ ਦੀ ਪਲੈਨਿੰਗ ਸੀਗੀ, ਰਾਤ ਦੇ ਸਾਡੇ ਬੰਦੇ ਅਵੇਲੇਬਲ ਨਹੀਂ ਹੋਏ, ਉਹਦੇ ਕਰਕੇ ਅੱਜ ਬੁਲਾ ਕੇ ਉਹ ਜਿਵੇਂ ਆਹ ਕੀਤਾ ਹੈ, ਮੋਟੀ ਮਿੱਟੀ ਤੇ ਸਿੱਟ ਕੇ ਉਹ ਓਪਨ ਚੈਨਲ ਬਣਾ ਦਾਂਗੇ ਇੱਕ ਵਾਰ।
ਇਹਦਾ ਕਾਰਨ ਕੀ ਮੰਨਦੇ ਹੋ? ਨਵਾਂ ਰੋਡ ਬਣਿਆ ਸੀ ਜਾਂ ਹਾਈਵੇ ਵਧੀਆ ਬਣਿਆ ਸੀ, ਟੁੱਟਿਆ ਕਿਉਂ?
ਨਹੀਂ ਨਹੀਂ,
ਇਹ ਪਹਿਲਾਂ ਧਿਆਨ ਨਹੀਂ ਦਿੱਤਾ ਗਿਆ ਜਾਂ ਕੀ ਸੀਗਾ?
ਆਹ ਸਰ, ਆਹ ਪਾਈਪਲਾਈਨ ਨਹੀਂ ਬਦਲੀ ਗਈ ਸੀਗੀ, ਰੋਡ ਜੋ ਚੌੜੀ ਨਹੀਂ ਅੱਗੋਂ ਜਾ ਕੇ ਉਹ ਪਾਈਪਲਾਈਨ ਬਦਲੀ ਗਈ, ਆਹ ਪਾਈਪਲਾਈਨ ਬਦਲੀ ਨਹੀਂ ਗਈ, ਆਹ ਪਾਈਪਲਾਈਨ ਪੁਰਾਣੀ ਹੈ ਜੀ।
ਕਿਹਦੀ ਗਲਤੀ ਮੰਨਦੇ ਹੋ?
ਨਹੀਂ, ਗਲਤੀ ਹੁਣ ਦੇਖੋ ਜੋ ਮੈਨੂੰ ਲੱਗਦਾ ਜਿੰਨਾ ਮੈਨੂੰ ਐਗਜ਼ੈਕਟ ਨਹੀਂ ਪਤਾ, 2011-12 ਦੇ ਸ਼ਾਇਦ ਹੋ ਗਈ ਆ, ਪਾਈਪਲਾਈਨ ਪਈ ਹੋਊਗੀ ਉਸ ਟਾਈਮ ਦੀ, ਤੇ ਉਹ ਪਾਈਪਲਾਈਨ ਹੁਣ ਗਲੀ ਹੈ ਜੀ।
ਇੱਕ ਸਰ, ਸ਼ਹਿਰ ਦੇ ਲੋਕਾਂ ਦੀ ਬੜੀ ਸ਼ਿਕਾਇਤ ਹੈ ਜੀ, ਸੀਵਰੇਜ ਵਿਭਾਗ ਦਾ ਕੋਈ ਵੀ ਅਧਿਕਾਰੀ ਫੋਨ ਨਹੀਂ ਚੱਕਦਾ।
ਹਾਂਜੀ, ਦੇਖੋ ਜਨਾਬ, ਮੇਰੇ ਕੋਲ ਫਾਟਕ ਪਰ ਏਰੀਆ ਹੈ ਜੀ, ਠੀਕ ਹੈ ਜੀ, ਤੇ ਜਿੰਨੇ ਮੈਨੂੰ ਫੋਨ ਆਉਂਦੇ ਮੈਂ ਮੇਰੇ ਪਿਕ ਕੀਤੇ ਜਾਂਦੇ, ਮੇਰੇ ਜੀ ਵੀ ਨਾਲ ਹੈ ਜੀ, ਜਿੰਨੇ ਬੰਦੇ ਫੋਨ ਪਿਕ ਕਰਦੇ ਆ ਅਸੀਂ ਜੀ। ਵੀ ਸਾਡੇ ਵੱਲੋਂ ਜੇ ਕੋਈ ਪਰਸਨਲੀ ਕੋਈ ਕਹੇ ਤੁਸੀਂ ਸਾਨੂੰ ਦੱਸ ਸਕਦੇ ਵੀ ਮੈਂ ਪਰਸਨਲੀ ਮੈਂ ਫੋਨ ਨਹੀਂ ਚੱਕਿਆ, ਕੋਈ ਨਹੀਂ ਚੱਕੇ, ਅਸੀਂ ਆਪਦੀ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਫੋਨ ਚੱਕਦੇ ਹਾਂ।
ਅੱਜ ਹੁਣ ਅਸੀਂ ਮੌਕੇ ਦੇ ਉੱਤੇ ਆਏ ਹਾਂ, ਜਦੋਂ ਸਾਨੂੰ ਇਨਸੀਡੈਂਟ ਦਾ ਇਹ ਪਤਾ ਲੱਗਿਆ ਹੈਗਾ ਗਾ, ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਗਾ। ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਸ ਹੈਗੀਆਂ ਗੀਆਂ, ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਢ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ। ਪਰ ਇੱਥੇ ਦੋ ਚੱਪਲਾਂ ਪਈਆਂ ਹੋਈਆਂ, ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਹੈਗੇ ਆਗੇ। ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ ਉਹ ਜਿਹੜਾ ਬੰਦਾ ਹੈਗਾ ਗਾ ਹਸਪੀਟਲ 'ਚ ਹੈਗਾ ਗਾ ਕਿ ਵੀ ਦੂਸਰਾ ਸੀ ਉਸ ਦੇ ਨਾਲ ਜਾਂ ਨਹੀਂ ਸੀ ਜਾਂ ਕੀ ਇਨਸੀਡੈਂਟ ਹੈਗਾ ਗਾ। ਬਾਕੀ ਐਸਡੀਓ ਸਾਹਿਬ ਆ ਗਏ ਹੈਗੇ ਆਗੇ ਸੀਵਰੇਜ ਵਾਲੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲਾ ਵੀ ਜਿਹੜਾ ਹੈਗਾ ਗਾ ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹੱਲ ਕੱਢਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚਿਆ ਜਾ ਸਕੇ।
ਮੈਮ, ਇਹ ਦੱਸ ਰਹੇ ਕਿ 15 ਦਿਨ ਹੋ ਗਏ ਆ ਤੇ ਕੋਈ ਵੀ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਕੋਈ ਅਧਿਕਾਰੀ ਨਹੀਂ ਆਇਆ ਇੱਥੇ, ਜਿਹੜਾ ਐਕਸੀਡੈਂਟ ਹੁਣ ਹੋਇਆ ਕਾਰਨ ਬਣਿਆ ਇਹਦਾ ਹੈ।
ਇਹ ਜ਼ਿੰਮੇਵਾਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪ੍ਰਸ਼ਾਸਨ ਹੀ, ਕਿਉਂਕਿ ਕਾਫੀ ਦਿਨ ਹੋ ਗਏ ਇਹਦਾ।
ਐਕਸੀਅਨ ਸਾਹਿਬ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਸੀਗਾ ਇਹ ਜਿਹੜਾ ਹੈਗਾ ਗਾ।
ਹਾਦਸੇ ਦੀ ਉਡੀਕ ਕਰ ਰਹੇ ਸੀਗੇ ਜੀ?
ਹਾਂਜੀ,
ਹਾਦਸੇ ਦੀ ਉਡੀਕ ਕਰ ਰਹੇ ਸੀ?
ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕੀ ਗੱਲ ਹੈਗੇ ਹੈਗੇ, ਠੀਕ ਹੈ ਨਾ।
ਸਰ, ਫੋਨ ਹੀ ਨਹੀਂ ਚੱਕਦੇ ਐਕਸ਼ਨ ਸਾਹਿਬ ਤਾਂ ਜੀ।
ਹੁਣ ਉਹ ਆਉਂਦੇ ਨੇ ਇੱਥੇ ਮੌਕੇ ਦੇ ਉੱਤੇ ਆਉਂਦੇ ਨੇ ਤੇ ਪਤਾ ਲੱਗਦਾ ਉਹਨਾਂ ਨੂੰ ਦੇਖ ਕੇ ਕਿ ਵੀ ਕੀ ਹੈਗਾ ਗਾ ਸਾਰਾ। ਠੀਕ ਹੈ ਜੀ, thank ਆ ਗਏ ਐਸਡੀਓ ਸਾਹਿਬ ਇੱਥੇ ਕਰਕੇ ਹੀ ਜਾਣਗੇ ਜਿਵੇਂ ਵੀ ਹੈਗਾ ਸਿਸਟਮ।
ਠੀਕ ਹੈ ਮੈਮ। ਹੁਣ ਕਦੋਂ ਤੱਕ ਇਹ ਹੋ ਜਾਊਗਾ ਜੀ ਠੀਕ ਹੋ ਜਾਊਗਾ ਜੀ? ਠੀਕ ਠੀਕ।
ਠੀਕ।